ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ।
ਨਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਿਹਾਨ ਮਲਿਕ। ਮੈਂ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕਰਨ ਆਇਆ ਸੀਗਾ ਅੱਜ ਤੇ ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ ਤੇ ਜੋ ਵੀ ਹੱਜੀ ਗਏ ਉਹਨਾਂ ਨੂੰ ਸਹੀ ਸਲਾਮਤ ਵਾਪਸ ਅਤਾ ਫਰਮਾਏ, ਹੱਜੀ ਤੋਂ ਰਹਿਮ ਅਤਾ ਫਰਮਾਏ ਔਰ ਰਹਿਮ ਦਾ ਤੇ ਸਕੂਨ ਦਾ ਫਿਰ ਮਾਮਲਾ ਅਤਾ ਫਰਮਾਏ ਰੱਬ ਸਾਡੇ ਵਾਸਤੇ। ਸਾਰੇ ਦੇਸ਼ ਦੇ ਵਿੱਚ ਅਮਨ ਤੇ ਸਕੂਨ ਦੀ ਹਿਫਾਜ਼ਤ ਅਤਾ ਫਰਮਾਏ ਔਰ ਫਰਮਾਏ ਰੱਬ। ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ।
ਨਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਿਹਾਨ ਮਲਿਕ। ਮੈਂ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕਰਨ ਆਇਆ ਸੀਗਾ ਅੱਜ ਤੇ ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ ਤੇ ਜੋ ਵੀ ਹੱਜੀ ਗਏ ਉਹਨਾਂ ਨੂੰ ਸਹੀ ਸਲਾਮਤ ਵਾਪਸ ਅਤਾ ਫਰਮਾਏ, ਹੱਜੀ ਤੋਂ ਰਹਿਮ ਅਤਾ ਫਰਮਾਏ ਔਰ ਰਹਿਮ ਦਾ ਤੇ ਸਕੂਨ ਦਾ ਫਿਰ ਮਾਮਲਾ ਅਤਾ ਫਰਮਾਏ ਰੱਬ ਸਾਡੇ ਵਾਸਤੇ। ਸਾਰੇ ਦੇਸ਼ ਦੇ ਵਿੱਚ ਅਮਨ ਤੇ ਸਕੂਨ ਦੀ ਹਿਫਾਜ਼ਤ ਅਤਾ ਫਰਮਾਏ ਔਰ ਫਰਮਾਏ ਰੱਬ। ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ।
ਨਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਿਹਾਨ ਮਲਿਕ। ਮੈਂ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕਰਨ ਆਇਆ ਸੀਗਾ ਅੱਜ ਤੇ ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ ਤੇ ਜੋ ਵੀ ਹੱਜੀ ਗਏ ਉਹਨਾਂ ਨੂੰ ਸਹੀ ਸਲਾਮਤ ਵਾਪਸ ਅਤਾ ਫਰਮਾਏ, ਹੱਜੀ ਤੋਂ ਰਹਿਮ ਅਤਾ ਫਰਮਾਏ ਔਰ ਰਹਿਮ ਦਾ ਤੇ ਸਕੂਨ ਦਾ ਫਿਰ ਮਾਮਲਾ ਅਤਾ ਫਰਮਾਏ ਰੱਬ ਸਾਡੇ ਵਾਸਤੇ। ਸਾਰੇ ਦੇਸ਼ ਦੇ ਵਿੱਚ ਅਮਨ ਤੇ ਸਕੂਨ ਦੀ ਹਿਫਾਜ਼ਤ ਅਤਾ ਫਰਮਾਏ ਔਰ ਫਰਮਾਏ ਰੱਬ। ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ।
ਨਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਿਹਾਨ ਮਲਿਕ। ਮੈਂ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕਰਨ ਆਇਆ ਸੀਗਾ ਅੱਜ ਤੇ ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ ਤੇ ਜੋ ਵੀ ਹੱਜੀ ਗਏ ਉਹਨਾਂ ਨੂੰ ਸਹੀ ਸਲਾਮਤ ਵਾਪਸ ਅਤਾ ਫਰਮਾਏ, ਹੱਜੀ ਤੋਂ ਰਹਿਮ ਅਤਾ ਫਰਮਾਏ ਔਰ ਰਹਿਮ ਦਾ ਤੇ ਸਕੂਨ ਦਾ ਫਿਰ ਮਾਮਲਾ ਅਤਾ ਫਰਮਾਏ ਰੱਬ ਸਾਡੇ ਵਾਸਤੇ। ਸਾਰੇ ਦੇਸ਼ ਦੇ ਵਿੱਚ ਅਮਨ ਤੇ ਸਕੂਨ ਦੀ ਹਿਫਾਜ਼ਤ ਅਤਾ ਫਰਮਾਏ ਔਰ ਫਰਮਾਏ ਰੱਬ। ਇਨਸ਼ਾਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ।
ਨਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਿਹਾਨ ਮਲਿਕ। ਮੈਂ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕਰਨ ਆਇਆ ਸੀਗਾ ਅੱਜ ਤੇ ਇਨਸ਼ਾ ਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ, ਤੇ ਜੋ ਵੀ ਹੱਜੀ ਗਏ ਉਹਨਾਂ ਨੂੰ ਸਹੀ ਸਲਾਮਤ ਵਾਪਸ ਅਤਾ ਫਰਮਾਏ, ਹੱਜੀ ਤੋਂ ਰਹਿਮ ਅਤਾ ਫਰਮਾਏ ਔਰ ਰਹਿਮ ਦਾ ਤੇ ਸਕੂਨ ਦਾ ਫਿਰ ਮਾਮਲਾ ਅਤਾ ਫਰਮਾਏ ਰੱਬ ਸਾਡੇ ਵਾਸਤੇ। ਸਾਰੇ ਦੇਸ਼ ਦੇ ਵਿੱਚ ਅਮਨ ਤੇ ਸਕੂਨ ਦੀ ਹਿਫਾਜ਼ਤ ਅਤਾ ਫਰਮਾਏ ਔਰ ਫਰਮਾਏ ਰੱਬ। ਇਨਸ਼ਾ ਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ।
ਨਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਿਹਾਨ ਮਲਿਕ। ਮੈਂ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕਰਨ ਆਇਆ ਸੀਗਾ ਅੱਜ ਤੇ ਇਨਸ਼ਾ ਅੱਲਾ ਅਮਨ ਸਕੂਨ ਜ਼ਰੂਰ ਕਾਇਮ ਰਹੇਗਾ ਇਸ ਦੇਸ਼ 'ਚ। ਅਸੀਂ ਦੁਆ ਮੰਗੀ ਹੈ ਇੱਥੇ ਅਮਨ ਸਕੂਨ ਦੀ, ਜੰਗ ਤੋਂ ਹਿਫਾਜ਼ਤ ਫਰਮਾਏ ਰੱਬ ਸਾਡੀ, ਤੇ ਜੋ ਵੀ ਹੱਜੀ ਗਏ ਉਹਨਾਂ ਨੂੰ ਸਹੀ ਸਲਾਮਤ ਵਾਪਸ ਅਤਾ ਫਰਮਾਏ, ਹੱਜੀ ਤੋਂ ਰਹਿਮ ਅਤਾ ਫਰਮਾਏ ਔਰ ਰਹਿਮ ਦਾ ਤੇ ਸਕੂਨ ਦਾ ਫਿਰ ਮਾਮਲਾ ਅਤਾ ਫਰਮਾਏ ਰੱਬ ਸਾਡੇ ਵਾਸਤੇ। ਸਾਰੇ ਦੇਸ਼ ਦੇ ਵਿੱਚ ਅਮਨ ਤੇ ਸਕੂਨ ਦੀ ਹਿਫਾਜ਼ਤ ਅਤਾ ਫਰਮਾਏ ਔਰ ਫਰਮਾਏ ਰੱਬ।